ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਵਿੱਚੋਂ ਖਾਲਸਾ ਜੀ ਸਾਨੂੰ ਅਮੋਲਕ ਦਾਤਾਂ ਪ੍ਰਾਪਤ ਹੁੰਦੀਆਂ, ਗੋਝ ਗਿਆਨ ਪ੍ਰਾਪਤ ਹੁੰਦਾ, ਸੁੱਖ ਪ੍ਰਾਪਤ ਹੁੰਦੇ ਹਨ। ਦੁੱਖਾਂ ਨੂੰ ਨਾਸ਼ ਕਰਨ ਵਾਸਤੇ ਕੀ ਕਰਨਾ ਚਾਹੀਦਾ ਹੈ, ਜੁਗਤੀ ਪ੍ਰਾਪਤ ਹੁੰਦੀ ਹੈ, ਨਾਮ ਦੀ ਮਹਿਮਾ ਪ੍ਰਾਪਤ ਹੁੰਦੀ ਹੈ, ਨਾਮ ਦੀ ਬਰਕਤ ਪ੍ਰਾਪਤ ਹੁੰਦੀ ਹੈ। ਬੇਅੰਤ ਖਜ਼ਾਨੇ ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਬਾਣੀ ਵਿੱਚੋਂ ਪ੍ਰਾਪਤ ਹੁੰਦੇ ਹਨ। ਖਾਲਸਾ ਜੀ, ਆਪ ਸੰਗਤਾਂ ਦਾ ਦਿਲੋਂ ਧੰਨਵਾਦ ਹੈ ਜਿਹੜੀਆਂ ਖਾਲਸਾ ਜੀ ਦਾਸ ਦੇ ਚੈਨਲ ਤੋਂ ਇਹ ਹੱਡ ਬੀਤੀਆਂ ਸਰਵਣ ਕਰਦੇ ਜਾਂ ਜੋ ਆਪਾਂ ਜੋ ਵਿਚਾਰਾਂ ਕਰਦੇ ਹਾਂ ਉਹ ਸਰਵਣ ਕਰਦੇ। ਮਹਾਰਾਜ ਦੀ ਕਿਰਪਾ ਸਦਕਾ, ਸਤਿਗੁਰਾਂ ਦੀ ਮਿਹਰ ਸਦਕਾ ਖਾਲਸਾ ਜੀ ਬਹੁਤ ਸੰਗਤਾਂ ਨੇ ਜਿਨ੍ਹਾਂ ਦੇ ਨਾਲ ਬਹੁਤ ਕੁਝ ਹੋ ਰਿਹਾ, ਬੜੀ ਮਹਾਰਾਜ ਦੀ ਕਿਰਪਾ ਵਰਤ ਰਹੀ, ਉਹਨਾਂ ਦੇ ਕਾਰਜ ਸਫਲੇ ਹੋ ਰਹੇ, ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਭਰੋਸਾ ਬਣ ਰਿਹਾ, ਅੰਮ੍ਰਿਤ ਵੇਲੇ ਦੀ ਬਾਣੀਆਂ ਦੇ ਨਿਤਨੇਮ ਦੇ ਜਾਪ ਕਰਨ ਦਾ ਖਾਲਸਾ ਜੀ ਬਲ ਉਦਮ ਮਿਲ ਰਿਹਾ, ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨ ਵਾਸਤੇ ਮਨ ਜਿਹੜਾ ਹੈ ਤਾਂਘ ਵਿੱਚ ਆ ਰਿਹਾ। ਸੋ ਇਹ ਚੀਜ਼ਾਂ ਮਹਾਰਾਜ ਸੱਚੇ ਪਾਤਸ਼ਾਹ ਆਪ ਕਰਾ ਰਹੇ। ਸੋ ਸਤਿਗੁਰਾਂ ਦਾ ਸਦਾ ਧੰਨਵਾਦ ਹੈ, ਨਮਸਕਾਰ ਹੈ ਐਸੇ ਸਤਿਗੁਰਾਂ ਨੂੰ ਜਿਹੜੇ ਸਤਿਗੁਰਾਂ ਨੇ ਖਾਲਸਾ ਜੀ ਇਹ ਸੋਝੀ ਬਖਸ਼ੀ ਹੈ। ਸੋ ਆਪਾਂ ਜ਼ਰੂਰ ਮਹਾਰਾਜ ਕਿਰਪਾ ਕਰਨ, ਆਪ ਸੰਗਤਾਂ ਸਭ ਰਲ ਮਿਲ ਕੇ ਇਹ ਸਰਵਣ ਕਰਿਆ ਕਰੋ। ਮਹਾਰਾਜ ਕਿਰਪਾ ਕਰਨ, ਦਾਸ ਖਾਲਸਾ ਜੀ ਕੋਸ਼ਿਸ਼ ਕਰੇਗਾ। ਥੋੜ੍ਹਾ ਜਿਹਾ ਰੁਝੇਵਾਂ ਹੋਣ ਕਰਕੇ, ਇੱਕ ਘਰ ਪਰਿਵਾਰ ਵਿੱਚ ਹੋਣ ਕਰਕੇ ਇੱਕ ਇਕਾਂਤ ਜਗ੍ਹਾ ਜੇ ਮਿਲੇ ਤੇ ਆਪਾਂ ਨੂੰ ਸ਼ਾਮਾਂ ਵੇਲੇ ਖਾਲਸਾ ਜੀ ਜ਼ਰੂਰ ਲਾਈਵ ਹੋ ਕੇ ਤੇ ਸਿਮਰਨ ਅਭਿਆਸ ਦੀ ਮੈਂ ਸੋਚ ਰਿਹਾ ਹਾਂ ਕਿ ਮਹਾਰਾਜ ਕਿਰਪਾ ਕਰਨ, ਜਿਹੜੀ ਕੋਈ ਸੰਗਤ ਵਿੱਚ ਜੁੜ ਸਕਦੀ ਹੈ, ਦਾਸ ਇਸ ਚੈਨਲ ਤੋਂ ਲਾਈਵ ਹੋ ਜਾਇਆ ਕਰੇਗਾ। ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਮਿਹਰਾਂ ਕਰਨ ਤੇ ਆਪਾਂ ਜ਼ਰੂਰ ਖਾਲਸਾ ਜੀ ਰਲ ਮਿਲ ਕੇ ਸਿਮਰਨ ਅਭਿਆਸ 10 ਮਿੰਟ, 15 ਮਿੰਟ, ਕੋਈ 5 ਮਿੰਟ ਇਵੇਂ ਆਪਾਂ ਸ਼ੁਰੂ ਕਰਾਂਗੇ। ਸੋ ਮਹਾਰਾਜ ਮਿਹਰਾਂ ਵਰਤਾਉਣ, ਇਹ ਸਤਿਗੁਰ ਦੀਨ ਦੁਨੀ ਦੇ ਮਾਲਕਾਂ ਨੇ ਸੋਝੀ ਬਖਸ਼ੀ ਹੈ ਤੇ ਜ਼ਰੂਰ ਇਹ ਕਾਰਜ ਕਰਾਂਗੇ। ਸੋ ਖਾਲਸਾ ਜੀ ਜਿਹੜਾ ਨਾਮ ਹੈ, ਨਾਮ ਦਾ ਅਭਿਆਸ ਕਰਨਾ ਕਿਉਂ ਜ਼ਰੂਰੀ ਹੈ, ਨਾਮ ਦੀ ਸੋਝੀ ਲੈਣੀ ਕਿਉਂ ਜ਼ਰੂਰੀ ਹੈ, ਨਾਮ ਦੀ ਕਮਾਈ ਕਰਨੀ ਕਿਉਂ ਜ਼ਰੂਰੀ ਹੈ। ਨਾਮ ਇੱਕੋ ਇੱਕ ਖਾਲਸਾ ਜੀ ਜੁਗਤੀ ਹੈ ਇਸ ਸੰਸਾਰ ਵਿੱਚੋਂ ਪਾਰ ਲੰਘਣ ਦੀ। ਇਹ ਸੰਸਾਰ ਜਿਹੜਾ ਹੈ ਸੁਪਨੇ ਦੀ ਨਿਆਈ ਹੈ, ਸੁਪਨਾ ਹੈ ਖਾਲਸਾ ਜੀ। ਆਪਾਂ ਕਹਿ ਤਾਂ ਦਿੰਦੇ ਹਾਂ ਕਿ ਇਹ ਸੰਸਾਰ ਸੁਪਨਾ ਹੈ ਤੇ ਝੂਠਾ ਹੈ, ਪਰ ਮੰਨਦਾ ਇਹਨੂੰ ਕੋਈ ਨਹੀਂ। ਮੁਖੋਂ ਕਹਿ ਦੇਣਾ ਤੇ ਖਾਲਸਾ ਜੀ ਉਸ ਗੱਲ ਤੇ ਅਮਲ ਕਰ ਲੈਣਾ, ਇਹਦੇ ਵਿੱਚ ਬਹੁਤ ਫਰਕ ਹੈ। ਮੁਖੋਂ ਤੇ ਖਾਲਸਾ ਜੀ ਸਾਰੇ ਪਰਮੇਸ਼ਰ ਦੇ ਭਗਤ ਹਨ, ਪਰ ਅਮਲਾਂ ਕਰਕੇ ਕੋਈ ਭਗਤ ਨਹੀਂ।
ਅਮਲਾਂ ਕਰਕੇ ਖਾਲਸਾ ਜੀ ਮਹਾਰਾਜ ਨੇ ਕਿਹਾ ਕਰੋੜਾਂ ਵਿੱਚ ਇੱਕ ਹੈ। ਗੱਲੀਂ ਬਾਤੀਂ ਅਸੀਂ ਸਾਰੇ ਮਹਾਰਾਜ ਕਲਗੀਧਰ ਪਾਤਸ਼ਾਹ ਦੇ ਸਿੱਖ ਹਾਂ। ਤੇ ਖਾਲਸਾ ਜੀ ਜਿਨ੍ਹਾਂ ਨੇ ਕਦੇ ਮੂੰਹ ਨਹੀਂ ਧੋਤਾ, ਉਹ ਵੀ ਮਹਾਰਾਜ ਸੱਚੇ ਪਾਤਸ਼ਾਹ ਦੇ ਬਾਣੀ ਦੀਆਂ ਗਿਆਨ ਦੀਆਂ ਗੱਲਾਂ ਦੱਸਣਗੇ ਕਿ ਸਤਿਗੁਰ ਪਰ ਉੱਥੇ ਕਹਿੰਦੇ ਕਿ ਆਪ ਅਵਰ ਉਪਦੇਸੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਜਿਹੜਾ ਮਨੁੱਖ ਖਾਲਸਾ ਜੀ ਹੋਰਾਂ ਨੂੰ ਉਪਦੇਸ਼ ਦਿੰਦਾ ਹੈ, ਆਪ ਕੁਛ ਨਹੀਂ ਕਰਦਾ, ਮਹਾਰਾਜ ਕਹਿੰਦੇ ਉਹ ਜੰਮਣ ਤੇ ਮਰਨ ਦੇ ਗੇੜ ਵਿੱਚ ਹੈ, ਉਹਦਾ ਕਿਸੇ ਪ੍ਰਕਾਰ ਭਲਾ ਨਹੀਂ ਹੈ। ਸੋ ਇਸ ਕਰਕੇ ਭਾਈ ਪਹਿਲਾਂ ਆਪਣਾ ਆਪ ਸਵਾਰੋ, ਆਪਣੇ ਅੰਦਰ ਨੂੰ ਸਵਾਰੋ, ਫਿਰ ਕਿਸੇ ਨੂੰ ਜਿਹੜਾ ਉਪਦੇਸ਼ ਦੇਣਾ ਚਾਹੀਦਾ। ਇਸ ਕਰਕੇ ਜਿਹੜੇ ਖਾਲਸਾ ਜੀ ਕਈ ਮਹਾਰਾਜ ਨੂੰ ਨਿੰਦਦੇ ਜਾਂ ਬਾਣੀ ਦੇ ਨਾਮ ਨੂੰ ਜਾਂ ਬਾਣੀ ਨੂੰ ਕਿ ਇਹ ਤੇ ਤੋਤਾ ਰਟਣਾ ਜੀ ਐਵੇਂ ਹੈ, ਪਰ ਖਾਲਸਾ ਜੀ ਮਹਾਰਾਜ ਕਹਿੰਦੇ ਕਿ ਇਹ ਜਿਹੜਾ ਸੰਸਾਰ ਸੁਪਨਾ ਹੈ, ਇਹ ਮੂਰਖਾ ਤੂੰ ਸੱਚ ਕਰਕੇ ਜਾਣਿਆ ਹੋਇਆ। ਤੇ ਇੱਥੇ ਉਦਾਹਰਨ ਦਿੰਦੇ ਨੇ ਭਾਈ ਸਾਹਿਬ ਭਾਈ ਗੁਰਦਾਸ ਜੀ। ਖਾਲਸਾ ਜੀ ਉਹਨਾਂ ਦੀ ਪਾਵਨ ਪਵਿੱਤਰ ਜਿਹੜੀ ਬਾਣੀ ਹੈ, ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਕੁੰਜੀ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਹ ਵਰ ਬਖਸ਼ਿਆ ਹੈ ਬਾਬਾ ਜੀ ਬਾਬਾ ਗੁਰਦਾਸ ਸਾਹਿਬ ਜੀ ਨੂੰ ਕਿ ਭਾਈ ਤੇਰੀ ਬਾਣੀ ਜਿਹੜੀ ਹੋਵੇਗੀ ਉਹ ਸਾਡੀ ਬਾਣੀ ਦੀ ਕੁੰਜੀ ਹੋਵੇਗੀ। ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚੋਂ ਖਾਲਸਾ ਜੀ ਕਈ ਗੋਝ ਗਿਆਨ ਜਿਹੜਾ ਖੁੱਲ੍ਹਦਾ, ਤੇ ਉਹ ਕਹਿੰਦੇ ਨੇ ਸੁਪਨ ਚਰਿੱਤਰ ਚਿੱਤਰ ਜਾਗਤ ਨਾ ਦੇਖੀਅਤ, ਤਾਰਕਾ ਮੰਡਲ ਪ੍ਰਭਾਤ ਨਾ ਦਿਖਾਈਐ। ਵੇਖੋ ਕਿੱਡੀ ਸੋਹਣੀ ਉਹਨਾਂ ਨੇ ਗੱਲ ਦੱਸਣਾ ਕੀਤੀ ਹੈ। ਆਪਾਂ ਕਹਿ ਤਾਂ ਦਿੰਦੇ ਹਾਂ ਕਿ ਸੰਸਾਰ ਸੁਪਨਾ ਹੈ, ਪਰ ਆਪਾਂ ਮੰਨਦੇ ਨਹੀਂ ਹਾਂ। ਪਰ ਖਾਲਸਾ ਜੀ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਕਿ ਜਿੰਨਾ ਚਿਰ ਬੰਦਾ ਸੁੱਤਾ ਹੁੰਦਾ, ਸੁੱਤਿਆਂ ਉਹਨੂੰ ਸੁਪਨਾ ਆਉਂਦਾ, ਤੇ ਜਿਸ ਵੇਲੇ ਸੁਪਨਾ ਆਉਂਦਾ ਤੇ ਉਹ ਖਾਲਸਾ ਜੀ ਕਈ ਪ੍ਰਕਾਰ ਦੇ ਜਿਹੜੇ ਰਾਜ ਭੋਗਦਾ, ਕਈ ਪ੍ਰਕਾਰ ਦੀਆਂ ਉਹਦੇ ਨਾਲ ਗੱਲਾਂ ਹੁੰਦੀਆਂ, ਰਾਜਾ ਬਣ ਜਾਂਦਾ। ਜੇ ਕੋਈ ਕੰਗਾਲ ਹੈ, ਜਿਹੜਾ ਰਾਜਾ ਹੈ ਉਹ ਕੰਗਾਲ ਬਣ ਜਾਂਦਾ ਸੁਪਨੇ ਵਿੱਚ। ਪਰ ਜਿੰਨਾ ਚਿਰ ਖਾਲਸਾ ਜੀ ਅੱਖਾਂ ਬੰਦ ਹਨ, ਸਰੀਰ ਜਿਹੜਾ ਹੈ ਉਹ ਜਿਹੜੀ ਸੁਪਨ ਅਵਸਥਾ ਦੇ ਵਿੱਚ ਹੈ, ਓਨਾ ਚਿਰ ਖਾਲਸਾ ਜੀ ਉਹ ਸੁਪਨਾ ਸੱਚ ਲੱਗਦਾ। ਜਿਸ ਵੇਲੇ ਇਹ ਸਰੀਰ ਜਾਗਦਾ ਹੈ, ਉੱਠਦਾ ਹੈ, ਇਹਨੂੰ ਹੋਸ਼ ਆਉਂਦੀ ਹੈ, ਉਸ ਵੇਲੇ ਖਾਲਸਾ ਜੀ ਇਹਨੂੰ ਸਾਰੇ ਉਹ ਤਮਾਸ਼ੇ ਲੱਗਦੇ, ਕੋਈ ਵੀ ਸੱਚ ਨਹੀਂ ਲੱਗਦੀ। ਐਵੇਂ ਹੀ ਇਹ ਸੰਸਾਰ ਝੂਠਾ ਹੈ। ਦੂਸਰਾ ਉਹਨਾਂ ਨੇ ਖਾਲਸਾ ਜੀ ਜਿਹੜਾ ਦ੍ਰਿਸ਼ਟਾਂਤ ਦਿੱਤਾ ਹੈ ਕਿ ਜਿਵੇਂ ਆਕਾਸ਼ ਵਿੱਚ ਖਾਲਸਾ ਜੀ ਤਾਰੇ ਨਜ਼ਰ ਆਉਂਦੇ ਰਾਤ ਨੂੰ, ਕਿੰਨੀ ਕਿੰਨੀ ਖਾਲਸਾ ਜੀ ਭਰਪੂਰ ਜਿਹੜੀ ਮਾਤਰਾ ਦੇ ਵਿੱਚ ਉਹ ਨਜ਼ਰ ਆਉਂਦੇ ਨੇ ਰਾਤ ਵੇਲੇ। ਜਦੋਂ ਰਾਤ ਪੈ ਜਾਂਦੀ ਹੈ ਕਿੰਨਾ ਤਾਰਾ ਹੁੰਦਾ, ਕੋਈ ਵੱਡੇ ਕੋਈ ਛੋਟੇ, ਕਈਆਂ ਦਾ ਖਾਲਸਾ ਜੀ ਇਕੱਠ ਹੁੰਦਾ, ਕਈ ਗਲੈਕਸੀਆਂ ਨਜ਼ਰ ਆਉਂਦੀਆਂ, ਕਈ ਪ੍ਰਕਾਰ ਦੇ ਤਾਰੇ ਨਜ਼ਰ ਆਉਂਦੇ। ਪਰ ਜਿਉਂ ਹੀ ਖਾਲਸਾ ਜੀ ਸੂਰਜ ਚੜ੍ਹਦਾ ਹੈ, ਜਿਸ ਵੇਲੇ ਸੂਰਜ ਆ ਜਾਂਦਾ ਹੈ, ਉਹ ਜਿਹੜੇ ਜਿੰਨੇ ਵੀ ਤਾਰੇ ਹੁੰਦੇ ਆ ਜਿਹੜੇ ਰਾਤ ਚਮਕਦੇ ਹੁੰਦੇ ਆ, ਤੇ ਖਾਲਸਾ ਜੀ ਉਹ ਛੁਪਣ ਹੋ ਜਾਂਦੇ, ਛਿਪ ਜਾਂਦੇ। ਤਾਰਕਾ ਮੰਡਲ ਪ੍ਰਭਾਤ ਨਾ ਦਿਖਾਈਏ। ਕਹਿੰਦੇ ਉਹ ਅੰਮ੍ਰਿਤ ਵੇਲੇ ਜਦੋਂ ਫਿਰ ਦਿਨ ਚੜ੍ਹ ਜਾਂਦਾ ਹੈ, ਉਸ ਵੇਲੇ ਖਾਲਸਾ ਜੀ ਉਹ ਲੋਪ ਹੋ ਜਾਂਦੇ, ਖਤਮ ਹੋ ਜਾਂਦੇ। ਇਸੇ ਪ੍ਰਕਾਰ ਹੀ ਇਹ ਸੰਸਾਰ ਹੈ। ਫਿਰ ਅੱਗੇ ਕਹਿੰਦੇ ਤਰਵਰ ਛਾਇਆ ਲਗ ਦੀਰਘ ਚਪਲ ਬਲ।
ਤੀਰਥ ਪੁਰਬ ਜਾਤਰਾ ਥਿਰ ਨਾ ਰਹਾਈਐ। ਕਹਿੰਦੇ ਜਿਵੇਂ ਇੱਕ ਅਗਲਾ ਦ੍ਰਿਸ਼ਟਾਂਤ ਦਿੰਦੇ, ਕਹਿੰਦੇ ਜਿਵੇਂ ਬਹੁਤ ਵੱਡਾ ਰੁੱਖ ਹੋਵੇ ਤੇ ਖਾਲਸਾ ਜੀ ਰੁੱਖ ਦੀ ਸੰਘਣੀ ਛਾਂ ਹੁੰਦੀ ਹੈ, ਪਰ ਜਿਉਂ-ਜਿਉਂ ਸੂਰਜ ਚੜ੍ਹਦਾ ਤਿਉਂ-ਤਿਉਂ ਉਹਦੀ ਜਿਹੜੀ ਛਾਂ ਹੈ ਕਦੀ ਵੱਡੀ ਹੋ ਜਾਂਦੀ, ਜਦੋਂ ਸਿਰ ਤੇ ਸੂਰਜ ਆ ਜਾਂਦਾ ਛਾਂ ਜਿਹੜੀ ਛੋਟੀ ਹੋ ਜਾਂਦੀ, ਜਦੋਂ ਇੱਕ ਸਾਈਡ ਤੇ ਚਲਾ ਜਾਂਦਾ ਛਾਂ ਵੱਡੀ ਹੋ ਜਾਂਦੀ। ਸੋ ਜਿਵੇਂ ਲਘੂ ਹੁੰਦਾ ਛੋਟੀ, ਦੀਰਘ ਹੁੰਦਾ ਵੱਡੀ। ਤੇ ਜਿਵੇਂ ਉਹ ਕਹਿੰਦੇ ਕਿ ਇਹ ਜਿਹੜਾ ਛਾਂ ਹੈ ਜਿਹੜੀ ਰੁੱਖ ਦੀ, ਸੂਰਜ ਦੇ ਨਾਲ ਖਾਲਸਾ ਜੀ ਘੁੰਮਦੀ ਹੈ, ਕਦੇ ਛੋਟੀ ਹੁੰਦੀ ਕਦੇ ਵੱਡੀ ਹੁੰਦੀ, ਫਿਰ ਐਂਡ ਨੂੰ ਜਾ ਕੇ ਖਤਮ ਹੋ ਜਾਂਦੀ। ਸੋ ਇਸੇ ਪ੍ਰਕਾਰ ਹੀ ਇਹ ਸੰਸਾਰ ਹੈ ਖਾਲਸਾ ਜੀ। ਫਿਰ ਕਹਿੰਦੇ ਜਿਵੇਂ ਕਿਸੇ ਤੀਰਥ ਦੇ ਉੱਤੇ ਯਾਤਰਾ ਲੱਗੀ ਹੋਵੇ, ਜਿਵੇਂ ਖਾਲਸਾ ਜੀ ਹੁਣ ਪ੍ਰਯਾਗਰਾਜ ਜਿਹੜਾ ਕੁੰਭ ਦਾ ਮੇਲਾ ਸੀ, ਕਰੋੜਾਂ ਦੇ ਹਿਸਾਬ ਨਾਲ ਉੱਥੇ ਦੁਨੀਆ ਪਹੁੰਚੀ, ਅਰਬਾਂ ਖਰਬਾਂ ਦੇ ਹਿਸਾਬ ਨਾਲ। ਤੇ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਵੇਖੋ ਜਿਸ ਵੇਲੇ ਕੋਈ ਮੇਲਾ ਲੱਗਦਾ ਉੱਥੇ ਦੁਨੀਆ ਕਿੱਦਾਂ ਆਉਂਦੀ ਹੈ, ਤੇ ਫਿਰ ਦੇਖਦਿਆਂ ਦੇਖਦਿਆਂ ਕਹਿੰਦੇ ਉੱਥੇ ਲੱਖਾਂ ਦਾ ਇਕੱਠ ਹੋ ਜਾਂਦਾ, ਫਿਰ ਦੇਖਦਿਆਂ ਦੇਖਦਿਆਂ ਸਾਰੀ ਦੁਨੀਆ ਜਿਹੜੀ ਘਰੋਂ ਘਰ ਚਲੀ ਜਾਂਦੀ ਹੈ ਤੇ ਤੀਰਥ ਖਾਲੀ ਹੋ ਜਾਂਦੇ। ਇਸੇ ਪ੍ਰਕਾਰ ਸੰਸਾਰ ਨੂੰ ਸਮਝਣਾ ਚਾਹੀਦਾ, ਇਹ ਮੇਲਾ ਹੈ, ਇਹ ਚੱਲੋ ਚੱਲੀ ਦਾ ਮੇਲਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਇੱਥੇ ਸੋਝੀ ਬਖਸ਼ਦੇ। ਫਿਰ ਕਹਿੰਦੇ ਨਦੀ ਨਾਵ ਕੋ ਸੰਜੋਗ ਲੋਕ ਬਹਿਰੋ ਨਾ ਮਿਲੈ, ਗੰਧਰਵ ਨਗਰ ਮ੍ਰਿਗ ਤ੍ਰਿਸ਼ਨਾ ਬਿਲਾਈਐ। ਕਹਿੰਦੇ ਜਿਵੇਂ ਕਿਸੇ ਵੱਡੇ ਖਾਲਸਾ ਜੀ ਦਰਿਆ ਨੂੰ ਜਾਂ ਨਦੀ ਨੂੰ ਪਾਰ ਕਰਨਾ ਹੋਵੇ ਤੇ ਉੱਥੇ ਬੇੜੀਆਂ ਚੱਲਦੀਆਂ, ਜਹਾਜ਼ ਚੱਲਦੇ। ਉਹ ਜਹਾਜ਼ ਵਿੱਚ ਜਦੋਂ ਲੋਕ ਬਹਿੰਦੇ ਉਹ ਜਾਣਦੇ ਪਛਾਣਦੇ ਨਹੀਂ ਹੁੰਦੇ, ਪਰ ਖਾਲਸਾ ਜੀ ਜਿੰਨਾ ਚਿਰ ਉਹ ਨਦੀ ਪਾਰ ਕਰਦੇ ਆ ਓਨੇ ਚਿਰ ਵਿੱਚ ਉਹ ਗੱਲਾਂ ਬਾਤਾਂ ਕਰ ਲੈਂਦੇ, ਦੁੱਖ ਸੁੱਖ ਪੁੱਛ ਲੈਂਦੇ, ਕਈ ਪ੍ਰਕਾਰ ਦੀਆਂ ਗੱਲਾਂ ਕਰ ਲੈਂਦੇ ਆ। ਪਰ ਜਿਸ ਵੇਲੇ ਜਿਹੜੀ ਨਦੀ ਪਾਰ ਕਰਕੇ ਜਿਹੜੀ ਬੇੜੀ ਹੈ ਖਾਲਸਾ ਜੀ ਕੰਢੇ ਤੇ ਲੱਗਦੀ ਆ, ਉਸ ਵੇਲੇ ਉਹ ਜਿਹੜੇ ਲੋਕ ਆ ਕਿਸੇ ਨੂੰ ਕੁਝ ਨਹੀਂ ਪੁੱਛਦੇ, ਆਪੋ ਆਪਣੇ ਰਸਤੇ ਚਲੇ ਜਾਂਦੇ, ਕੋਈ ਕਿਸੇ ਨੂੰ ਨਹੀਂ ਜਾਣਦਾ, ਕੋਈ ਕਿਸੇ ਨੂੰ ਬਾਅਦ ਵਿੱਚ ਨਹੀਂ ਮਿਲਦਾ। ਇਸੇ ਪ੍ਰਕਾਰ ਹੀ ਇਹ ਖਾਲਸਾ ਜੀ ਸੰਸਾਰ ਦੱਸਿਆ ਹੈ। ਫਿਰ ਅੱਗੇ ਕਹਿੰਦੇ ਨੇ ਕਿ ਜਿਵੇਂ ਜਿਹੜੀ ਖਾਲਸਾ ਜੀ ਗੰਧਰਵ ਨਗਰੀ ਹੈ, ਤੇ ਜਾਂ ਉਹਨਾਂ ਨੇ ਉਦਾਹਰਨ ਦੇਣਾ ਕੀਤੀ ਹੈ ਖਾਲਸਾ ਜੀ ਉਹ ਮ੍ਰਿਗ ਦੀ, ਜਿਹੜਾ ਹਿਰਨ ਹੁੰਦਾ ਹੈ ਕਿ ਉਹ ਜਿਹੜਾ ਤ੍ਰਿਸ਼ਨਾ ਦਾ ਜਲ ਹੁੰਦਾ ਹੈ ਖਾਲਸਾ ਜੀ, ਜਿਵੇਂ ਉਹ ਜਿਹੜਾ ਹਿਰਨ ਹੈ ਖਾਲਸਾ ਜੀ ਦੂਰੋਂ ਦੇਖਦਾ ਹੈ ਤੇ ਉਹਨੂੰ ਸੂਰਜ ਦੇ ਨਾਲ ਸੂਰਜ ਦੀ ਲਾਈਟ ਪੈਣ ਕਰਕੇ ਉਹ ਜਿਹੜੀ ਰੇਤ ਹੈ ਚਮਕਦੀ ਦਿਖਦੀ ਹੈ ਤੇ ਇੱਦਾਂ ਲੱਗਦਾ ਜਿਵੇਂ ਪਾਣੀ ਹੁੰਦਾ, ਤੇ ਦੂਰ ਤੱਕ ਭੱਜਦਾ ਹੈ। ਜਦੋਂ ਉੱਥੇ ਪਹੁੰਚਦਾ ਤੇ ਖਾਲਸਾ ਜੀ ਉਹਦੀ ਤਪਸ਼ ਨਾਲ ਭਰੀ ਹੁੰਦੀ, ਗਰਮੀ ਨਾਲ ਭਰੀ ਹੁੰਦੀ ਰੇਤ ਜਿਹੜੀ ਉਹ ਨਸੀਬ ਹੁੰਦੀ ਹੈ, ਪਾਣੀ ਨਜ਼ਰ ਨਹੀਂ ਆਉਂਦਾ। ਉਹ ਤ੍ਰਿਸ਼ਨਾ ਦਾ ਜਲ ਜਿਹੜਾ ਦੂਰੋਂ ਉਹਨੂੰ ਜਲ ਨਜ਼ਰ ਆ ਰਿਹਾ ਹੁੰਦਾ, ਪਰ ਜਦੋਂ ਉੱਥੇ ਪਹੁੰਚਦਾ ਤੇ ਉੱਥੇ ਕੱਖ ਵੀ ਨਹੀਂ ਹੁੰਦਾ ਤੇ ਬੇਹੋਸ਼ ਹੋ ਕੇ ਡਿੱਗ ਪੈਂਦਾ। ਇਸੇ ਪ੍ਰਕਾਰ ਹੀ ਇਹ ਸੰਸਾਰ ਹੈ। ਸਾਨੂੰ ਲੱਗਦਾ ਹੈ ਸੁੱਖਾਂ ਦਾ ਸਮੁੰਦਰ ਹੈ, ਪਰ ਖਾਲਸਾ ਜੀ ਜਿਸ ਵੇਲੇ ਮਨੁੱਖ ਦੇ ਪ੍ਰਾਣ ਨਿਕਲ ਜਾਂਦੇ ਨੇ ਉਸ ਵੇਲੇ ਇਹਨੂੰ ਪਤਾ ਲੱਗਦਾ ਉਹ ਮਨਾ ਇਹ ਤੇ ਕੁਛ ਵੀ ਨਹੀਂ ਸੀ, ਇਹ ਜਿਹੜਾ ਤੀਰਥ ਸੀ ਇਹ ਵੀ ਖਾਲੀ ਹੋ ਗਿਆ। ਖਾਲਸਾ ਜੀ ਹੋਰ ਕਈ ਜਿਹੜੀਆਂ ਛਾਂ ਹੈ ਰਾਤ ਵੇਲੇ ਲੱਭਦੀ ਨਹੀਂ। ਇਸੇ ਪ੍ਰਕਾਰ ਹੀ ਇਹ ਜਿਹੜੇ ਤਾਰੇ ਨੇ ਦਿਨੇ ਨਜ਼ਰ ਨਹੀਂ ਆਉਂਦੇ, ਰਾਤ ਵੇਲੇ ਨਜ਼ਰ ਆਉਂਦੇ ਨੇ। ਇਹੀ ਖਾਲਸਾ ਜੀ ਸੰਸਾਰ ਦੀ ਹਾਲਤ ਮਹਾਰਾਜ ਨੇ ਬਾਣੀ ਅੰਦਰ ਦੱਸੀ ਹੈ।
ਕਿ ਭਾਈ ਇਹ ਸੁਪਨਾ ਹੈ ਬੰਦਿਆ, ਤੇ ਤੂੰ ਕਿਹੜੇ ਕੰਮੀਂ ਲੱਗਿਆ। ਤੈਸੇ ਮਾਇਆ ਮੋਹ ਧਰੋਹ ਕੁਟੰਬ ਸਨੇਹ ਦੇਹ, ਗੁਰਮੁਖ ਸ਼ਬਦ ਸੁਰਤ ਲਿਵ ਲਾਈਐ। ਕਹਿੰਦੇ ਇਸੇ ਪ੍ਰਕਾਰ ਹੀ ਮਨੁੱਖ ਮਾਇਆ ਵਿੱਚ ਪੈ ਕੇ ਮੋਹ ਕਰਦਾ ਫਿਰਦਾ, ਧਰੋਹ ਕਰਦਾ ਫਿਰਦਾ, ਠੱਗੀਆਂ ਕਰਦਾ ਫਿਰਦਾ, ਕਹਿੰਦੇ ਆਪਣਾ ਕੁਟੰਬ ਪਾਲਦਾ ਫਿਰਦਾ ਤੇ ਸਨੇਹ ਕਰਦਾ ਫਿਰਦਾ, ਉਹਨਾਂ ਨਾਲ ਆਪਣੀ ਦੇਹ ਨਾਲ ਸਨੇਹ ਕਰਦਾ ਫਿਰਦਾ, ਬੱਚਿਆਂ ਵਾਸਤੇ ਭੱਜਾ ਫਿਰਦਾ, ਕਿਸੇ ਪ੍ਰਕਾਰ ਕੋਈ ਸੋਝੀ ਨਹੀਂ ਇਹਨੂੰ ਕਿ ਜਿਵੇਂ ਖਾਲਸਾ ਜੀ ਸੁਪਨਾ ਟੁੱਟਦਾ ਤੇ ਬੰਦਾ ਕਹਿੰਦਾ ਉਹ ਸ਼ੁਕਰ ਆ ਮਣਾ ਸੁਪਨਾ ਸੀ। ਤੇ ਇਹ ਖਾਲਸਾ ਜੀ ਸੰਸਾਰ ਤੋਂ ਜਦੋਂ ਕੂਚ ਕਰਨਾ ਹੈ, ਉਸ ਵੇਲੇ ਇਹਨੂੰ ਪਤਾ ਲੱਗਣਾ ਵੀ ਇਹ ਸਭ ਕੁਝ ਝੂਠਾ ਸੀਗਾ। ਪਰ ਉਸ ਵੇਲੇ ਖਾਲਸਾ ਜੀ ਜਿਹੜਾ ਸਮਾਂ ਹੈ ਉਹ ਫਿਰ ਹੱਥ ਨਹੀਂ ਆਉਂਦਾ, ਸਮਾਂ ਬੀਤ ਚੁੱਕਿਆ ਹੁੰਦਾ। ਨਾਮ ਜਪਣ ਵਾਸਤੇ ਹੁਣ ਸਰੀਰ ਨਹੀਂ ਹੁੰਦਾ, ਕਿਉਂਕਿ ਸਰੀਰ ਤੋਂ ਬਿਨਾਂ ਖਾਲਸਾ ਜੀ ਨਾਮ ਨਹੀਂ ਜਪਿਆ ਜਾ ਸਕਦਾ। ਜਿੰਨਾ ਚਿਰ ਸਰੀਰ ਹੈ, ਸਰੀਰ ਤੋਂ ਬਾਹਰ ਜਾ ਕੇ ਨਾਮ ਨਹੀਂ ਜਪਿਆ ਜਾ ਸਕਦਾ, ਸਰੀਰ ਵਿੱਚ ਰਹਿ ਕੇ ਨਾਮ ਜਪਿਆ ਜਾ ਸਕਦਾ। ਫਿਰ ਮਨੁੱਖ ਖਾਲਸਾ ਜੀ ਜਿੱਥੇ ਮਰਜ਼ੀ ਵਿਚਰ ਸਕਦਾ, ਫਿਰ ਇਹ ਭੇਦ ਹੋ ਜਾਂਦਾ। ਪਰ ਜੇ ਮਨੁੱਖ ਕਵੇ ਮੈਨੂੰ ਸਰੀਰ ਦੀ ਲੋੜ ਨਹੀਂ ਹੈ, ਫਿਰ ਖਾਲਸਾ ਜੀ ਮਹਾਰਾਜ ਦੀ ਬਾਣੀ ਵਿੱਚ ਇਹ ਬਚਨ ਨਹੀਂ ਸੀ ਆਉਣੇ ਵੀ ਜਿਹੜੇ ਵੱਡੇ ਵੱਡੇ ਰਾਜੇ ਨੇ, ਵੱਡੇ ਵੱਡੇ ਦੇਵਤੇ ਨੇ, ਉਹ ਪਰਮੇਸ਼ਰ ਦੀ ਚਰਨਾਂ ਵਿੱਚ ਇਹੀ ਅਰਦਾਸ ਕਰਦੇ ਕਿ ਸਾਨੂੰ ਦੇਹੀ ਮਿਲੇ, ਇਸ ਕਰਕੇ ਵੀ ਅਸੀਂ ਸਿਮਰਨ ਕਰੀਏ। ਖਾਲਸਾ ਜੀ ਇਹ ਦੇਹੀ ਮਿਲੀ ਹੈ ਨਾਮ ਜਪਣ ਵਾਸਤੇ, ਪਰ ਜਦੋਂ ਸਾਨੂੰ ਇਹ ਸਾਡਾ ਸੁਪਨਾ ਟੁੱਟਣਾ, ਸਾਨੂੰ ਪਤਾ ਲੱਗਣਾ ਕਿ ਸਭ ਕੁਝ ਝੂਠਾ ਸੀਗਾ, ਸਭ ਕੁਝ ਫਰੇਬ ਸੀਗਾ। ਇਹ ਸੰਸਾਰ ਵਿੱਚ ਮਨਾ ਜੋ ਕੁਝ ਵੇਖਿਆ, ਜੋ ਕੁਝ ਕੀਤਾ, ਜੋ ਕੁਝ ਪਾਲਣ ਵਾਸਤੇ ਕੀਤਾ, ਆਪਣੀ ਦੇਹੀ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਟੱਬਰ ਵਾਸਤੇ, ਸਾਰਾ ਕੁਝ ਸੁਪਨੇ ਦੀ ਨਿਆਈਂ ਸੀ। ਫਿਰ ਉਸ ਵੇਲੇ ਖਾਲਸਾ ਜੀ ਮਹਾਰਾਜ ਅਕਾਲ ਪੁਰਖ ਦੇ ਦਰ, ਧਰਮ ਰਾਜੇ ਦੇ ਦਰ ਜਾ ਕੇ ਫਿਰ ਖਾਲਸਾ ਜੀ ਵੇਹੀ ਖੁੱਲ੍ਹਦੀ ਆ। ਫਿਰ ਜਿਹੜੇ ਚੰਗੇ ਕੰਮ ਅਸੀਂ ਕੋਈ ਕੀਤੇ ਨਹੀਂ ਹੁੰਦੇ, ਠੱਗੀਆਂ ਕੀਤੀਆਂ ਹੁੰਦੀਆਂ, ਉਹਦੀ ਫਿਰ ਸਜ਼ਾ ਬਣਦੀ ਆ, ਉਹਦੀ ਲਿਸਟ ਤਿਆਰ ਹੁੰਦੀ ਹੈ। ਫਿਰ ਉਹ ਲਿਸਟ ਦੇ ਹਿਸਾਬ ਨਾਲ ਸਾਡਾ ਨਿਰਣਾ ਹੋਇਆ ਜਾਂਦਾ ਵੀ ਇਹਨੂੰ ਭਾਈ ਹੁਣ ਕਿਹੜੀ ਜੂਨ ਵਿੱਚ ਪਾਉਣਾ। ਜਿੱਦਾਂ ਦਾ ਸੁਭਾਅ ਹੋਇਆ ਹੋਊਗਾ, ਜਿੱਦਾਂ ਦੇ ਕੰਮ ਕੀਤੇ ਹੋਣਗੇ, ਉਸ ਹਿਸਾਬ ਨਾਲ ਖਾਲਸਾ ਜੀ ਫਿਰ ਇਹਨੂੰ ਦੇਹੀ ਮਿਲਦੀ ਹੈ। ਕੁੱਤਿਆਂ ਵਾਲੀ ਦੇਹੀ, ਬਿੱਲਿਆਂ ਵਾਲੀ ਦੇਹੀ, ਕਾਵਾਂ ਵਾਲੀ, ਪੰਛੀਆਂ ਵਾਲੀ, ਇਵੇਂ ਖਾਲਸਾ ਜੀ ਇਸ ਪ੍ਰਕਾਰ ਫਿਰ ਦੇਹੀਆਂ ਮਿਲਦੀਆਂ, ਜਿਵੇਂ ਜਿਵੇਂ ਕੋਈ ਕਰਮ ਕਰਦਾ, ਜਿਵੇਂ ਜਿਵੇਂ ਦੇ ਖਾਲਸਾ ਜੀ ਕੋਈ ਠੱਗੀਆਂ ਠੋਰੀਆਂ ਕਰਦਾ। ਜਿਹੜਾ ਨਾਮ ਜਪਦਾ ਹੈ, ਨਾਮ ਦੀ ਕਮਾਈ ਕਰਦਾ ਹੈ ਖਾਲਸਾ ਜੀ, ਜੇ ਉਹ ਪਾਰ ਨਾ ਲੰਘੂਗਾ, ਘੱਟ ਤੋਂ ਘੱਟ ਤੋਂ ਘੱਟ ਤੇ ਮਨੁੱਖ ਦਾ ਜਨਮ ਤੇ ਫਿਰ ਮਿਲ ਜਾਵੇਗਾ ਨਾ, ਕਿ ਫਿਰ ਆ ਕੇ ਨਾਮ ਜਪਿਆ ਜਾਵੇ। ਸੋ ਸਤਿਗੁਰੂ ਮਹਾਰਾਜ ਕਿਰਪਾ ਕਰਨ, ਸਾਨੂੰ ਇਹ ਸੁਮੱਤ ਆਵੇ। ਸਾਨੂੰ ਇਹ ਪਾਵਨ ਪਵਿੱਤਰ ਬਾਣੀ ਸਮਝਾਉਂਦੀ ਹੈ ਖਾਲਸਾ ਜੀ, ਇਹ ਜਿੰਨੀਆਂ ਵੀ ਗੱਲਾਂ ਹਨ ਇਹ ਕਿਸੇ ਦੀਆਂ ਆਪਣੀਆਂ ਨਹੀਂ, ਇਹ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮਿਹਰ ਹੈ। ਇਹ ਸਤਿਗੁਰਾਂ ਦੀ ਬਾਣੀ ਦੇ ਬਚਨ ਹਨ, ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਬਚਨ ਹਨ। ਸੋ ਸਾਨੂੰ ਮੱਤ ਆਵੇ, ਅਸੀਂ ਇਹਨਾਂ ਬਚਨਾਂ ਨੂੰ ਪਾਲਣ ਵਾਲੇ ਬਣ ਜਾਈਏ, ਮੰਨਣ ਵਾਲੇ ਬਣ ਜਾਈਏ, ਹੁਕਮ ਕਮਾਉਣ ਵਾਲੇ ਬਣ ਜਾਈਏ ਤੇ ਕਲਗੀਧਰ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰ ਲਈਏ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜਿਹੜੀ ਆਈ ਹੈ, ਇਹ ਹੱਡ ਬੀਤੀ ਖਾਲਸਾ ਜੀ ਇੱਕ ਵੀਰ ਨੇ ਸੁਣਾਉਣਾ ਕੀਤੀ ਹੈ।
ਤੇ ਵੀਰ ਦੱਸਦਾ ਕਿ ਮੈਂ ਨਾ ਜਰਮਨ ਦੇ ਵਿੱਚ ਗਿਆ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਸੇਵਾ ਕਰਕੇ। ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਸੇਵਾ ਕਰਦਾ ਰਿਹਾ। ਪਹਿਲਾਂ ਮੈਂ ਕੈਨੇਡਾ ਜਾਣ ਦੀ ਟਰਾਈ ਕੀਤੀ, ਮੇਰਾ ਨਹੀਂ ਬਣਿਆ। ਉਸ ਤੋਂ ਬਾਅਦ ਆਸਟ੍ਰੇਲੀਆ ਜਾਣ ਦੀ ਟਰਾਈ ਕੀਤੀ, ਨਹੀਂ ਬਣਿਆ। ਫਿਰ ਮਹਾਰਾਜ ਦੀ ਕੋਈ ਕਿਰਪਾ ਹੋਈ, ਮਿਹਰ ਹੋਈ ਤੇ ਇੱਦਾਂ ਹੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚੁਪਹਿਰੇ ਕੱਟਦਾ ਰਿਹਾ ਤੇ ਇੱਦਾਂ ਸਬੱਬ ਬਣ ਗਿਆ। ਸਾਡੀ ਰਿਸ਼ਤੇਦਾਰੀ ਦੇ ਵਿੱਚੋਂ ਉਹ ਮੁੰਡਾ ਗਿਆ ਸੀ, ਉਹਨੇ ਮੈਨੂੰ ਸੱਦਿਆ। ਫਿਰ ਸਾਡਾ ਉੱਥੇ ਪੈਸੇ ਪੂਸੇ ਲਾ ਕੇ ਸਾਰਾ ਕੁਝ, ਚਲੋ ਮੈਂ ਪਹੁੰਚ ਗਿਆ ਮਹਾਰਾਜ ਦੀ ਕਿਰਪਾ ਨਾਲ। ਤੇ ਪੜ੍ਹਿਆ ਲਿਖਿਆ ਖਾਲਸਾ ਜੀ ਇਹ ਮੁੰਡਾ, ਕੋਈ ਇਹ ਨਹੀਂ ਵੀ ਸਾਡੇ ਵਾਂਗੂ ਹੈ ਕਿ ਨਹੀਂ ਨੌਲੇਜ ਨਹੀਂ ਹੈ ਤੇ ਐਵੇਂ ਜੋ ਬੰਦੇ ਦੇ ਮਨ ਵਿੱਚ ਆਈ। ਕਹਿੰਦਾ ਮੈਂ ਹਮੇਸ਼ਾ ਪ੍ਰੈਕਟੀਕਲ ਨਾਲ ਜੀਣਾ, ਵੀ ਗੁਰੂ ਘਰ ਮਹਾਰਾਜ ਵਿੱਚ ਵੀ ਜਿਹੜੀ ਖੇਡ ਵਰਤਦੀ ਹੈ, ਮੈਂ ਤੁਹਾਡੀਆਂ ਹੱਡ ਬੀਤੀਆਂ ਸੁਣਦਾ ਤੇ ਮੈਂ ਚੀਜ਼ਾਂ ਨੂੰ ਵੇਖ ਲਿਆ, ਤਾਂ ਕਰਕੇ ਮੈਂ ਸਭ ਮੰਨਦਾ ਹਾਂ। ਉਹ ਵੀਰ ਕਹਿੰਦਾ ਕਿ ਮੈਂ ਨਾ ਬਾਬਾ ਦੀਪ ਸਿੰਘ ਸਾਹਿਬ ਦੇ ਘਰੇ ਜੋਤ ਦਾ ਘਿਓ ਲੈ ਕੇ ਆਇਆ ਸਾਂ ਇੱਥੇ, ਤੇ ਉਹਨੂੰ ਮੈਂ ਨਾ ਜਿੱਦਾਂ ਕਿਤੇ ਮੈਨੂੰ ਦਿੱਕਤ ਆਉਣੀ, ਮੇਰਾ ਸਿਰ ਦੁਖਣਾ, ਮੈਂ ਲਾ ਲੈਣਾ। ਤੇ ਇੱਦਾਂ ਕਰਕੇ ਉਹ ਮੈਂ ਕੌਲੀ ਵਿੱਚ ਰੱਖਿਆ ਹੋਇਆ ਸੀ, ਜਦੋਂ ਘਟਣ ਲੱਗਦਾ ਸੀ ਹੋਰ ਵਿੱਚ ਘਿਓ ਐਡ ਕਰਦਾ ਸਾਂ, ਘਿਓ ਮੁੱਕਣ ਨਹੀਂ ਸੀ ਦਿੰਦਾ। ਫਿਰ ਗੁਰੂ ਰਾਮਦਾਸ ਮਹਾਰਾਜ ਦੇ ਘਰ ਦਾ ਜਲ ਮੈਂ ਇੱਥੇ ਲਿਆ ਕੇ ਰੱਖਿਆ ਹੋਇਆ ਸੀ। ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨ ਦੇ ਸਰੋਵਰ ਜਿਹੜਾ ਉੱਥੋਂ ਦਾ ਜਲ ਵੀ ਕਹਿੰਦਾ ਮੈਂ ਰੱਖਿਆ ਹੋਇਆ ਸੀ। ਕਹਿੰਦਾ ਵੀ ਮੈਂ ਇੱਥੇ ਹਮੇਸ਼ਾ ਬਾਣੀ ਪੜ੍ਹਨੀ, ਗੁਰੂ ਮਹਾਰਾਜ ਦੀ ਕਿਰਪਾ ਹੋਣੀ, ਜਦੋਂ ਕੰਮ ਕਾਜ ਤੋਂ ਆ ਜਾਣਾ ਫਿਰ ਬਾਣੀ ਪੜ੍ਹਨੀ, ਚੁਪਹਿਰੇ ਆ ਕੇ ਮੈਂ ਇੱਥੇ ਵੀ ਕੱਟਦਾ ਰਿਹਾ, ਮੈਨੂੰ ਕੋਈ ਕਿਸੇ ਪ੍ਰਕਾਰ ਦੀ ਦਿੱਕਤ ਨਹੀਂ ਸ਼ਹੀਦਾਂ ਸਿੰਘਾਂ ਨੇ ਆਉਣ ਦਿੱਤੀ। ਕਹਿੰਦਾ ਹੁਣ ਹੱਡ ਬੀਤੀ ਕੀ ਬਣਦੀ ਆ, ਵੀਰ ਨੇ ਆਪਣੀ ਤਾਂ ਦੱਸੀ ਨਹੀਂ। ਉਹ ਕਹਿੰਦਾ ਵੀ ਮੈਂ ਆਪਣੀ ਨਹੀਂ ਦੱਸਣਾ ਚਾਹੁੰਦਾ, ਮੈਂ ਗੁਪਤ ਰੱਖਣਾ ਚਾਹੁੰਦਾ ਵੀ ਮੇਰੇ ਨਾਲ ਬਹੁਤ ਕੁਛ ਇਹੋ ਜਿਹੀਆਂ ਖੇਡਾਂ ਵਰਤੀਆਂ। ਪਰ ਉਹ ਹੱਡ ਬੀਤੀ ਖਾਲਸਾ ਜੀ ਆਪਣੇ ਇੱਕ ਮਿੱਤਰ ਗੋਰੇ ਦੀ ਸੁਣਾਉਂਦਾ, ਕੋਈ ਗੋਰਾ ਉੱਥੋਂ ਦਾ ਸਿਟੀਜ਼ਨ ਖਾਲਸਾ ਜੀ, ਉਹਦੀ ਸੁਣਾਉਂਦਾ ਕਿ ਕਹਿੰਦਾ ਵੀ ਅਸੀਂ ਜਦੋਂ ਕੰਮ ਕਰਦੇ ਸਾਂ ਉੱਥੇ ਸਾਡਾ ਇੱਕ ਮਿੱਤਰ ਗੋਰਾ ਬਣ ਗਿਆ, ਬਹੁਤ ਮਿੱਤਰ ਬਣਿਆ ਤੇ ਬੜੀ ਮਹਾਰਾਜ ਦੀ ਕਿਰਪਾ ਨਾਲ ਉਹ ਸਾਡਾ ਬੜਾ ਆਦਰ ਸਤਿਕਾਰ ਕਰਦਾ। ਉਹਨੇ ਸਾਡੇ ਨਾਲ ਹੀ ਰਹਿਣਾ, ਸਾਡੇ ਨਾਲ ਹੀ ਖਾਣਾ, ਘੁੰਮਣਾ ਫਿਰਨਾ, ਬਹੁਤ ਸੋਹਣਾ ਉਹਦੇ ਨਾਲ ਸਾਡਾ ਪ੍ਰੇਮ ਪਿਆਰ ਬਣ ਗਿਆ। ਅਸੀਂ ਦੋ ਜਾਣੇ ਸਾਂ, ਇੱਕ ਮੈਂ ਤੇ ਇੱਕ ਸਾਡੇ ਰਿਸ਼ਤੇਦਾਰ ਦੇ ਵਿੱਚੋਂ ਮੁੰਡਾ ਤੇ ਇੱਕ ਉਹ ਗੋਰਾ। ਅਸੀਂ ਤਿੰਨਾਂ ਨੇ ਮਿਲਣਾ ਗਿਲਣਾ, ਜਦੋਂ ਕਿਤੇ ਜਾਣਾ, ਬਹੁਤ ਮਿੱਤਰਤਾਈ ਹੋ ਗਈ ਉਹਦੇ ਨਾਲ, ਭਰਾਵਾਂ ਵਾਂਗੂ ਹੋ ਗਿਆ। ਤੇ ਮਹਾਰਾਜ ਦੀ ਕਿਰਪਾ ਸਦਕਾ ਚਲੋ ਸਾਨੂੰ ਇੰਗਲਿਸ਼ ਆਉਂਦੀ ਹੈ, ਉਹਦੇ ਨਾਲ ਅਸੀਂ ਗੱਲਾਂ ਬਾਤਾਂ ਕਰ ਲੈਂਦੇ ਸਾਂ ਤੇ ਸਾਡੀ ਉਹਦੇ ਨਾਲ ਚੰਗੀ ਹੋ ਗਈ, ਯਾਰੀ ਦੋਸਤੀ ਪੈ ਗਈ। ਤੇ ਉਹ ਕਹਿੰਦਾ ਵੀ ਇੱਕ ਵਾਰ ਉਹ ਮੇਰੇ ਨਾਲ ਇੱਥੇ ਪੰਜਾਬ ਵੀ ਹੋ ਕੇ ਗਿਆ, ਮਹਾਰਾਜ ਦੀ ਰਹਿਮਤ ਹੋਈ। ਹੁਣ ਹੱਡ ਬੀਤੀ ਖਾਲਸਾ ਜੀ ਉਹ ਕੀ ਸੁਣਾਉਂਦੇ ਆ, ਉਹ ਕਹਿੰਦੇ ਕਿ ਉਹ ਜਿਹੜਾ ਮਿੱਤਰ ਸੀ ਨਾ, ਤੇ ਉਹ ਵਾਹਿਗੁਰੂ ਜਾਣੇ, ਕਹਿੰਦੇ ਉਹਦੇ ਨਾ ਜਿੱਦਾਂ ਲੱਕ ਦੇ ਵੀ ਵੱਖੀ ਦੇ ਉੱਤੇ ਇੱਕ ਪਹਿਲਾਂ ਛੋਟਾ ਜਿਹਾ ਚਟਾਕ ਹੋਇਆ, ਤੇ ਜਿਹਨੂੰ ਆਪਾਂ ਜਿੱਦਾਂ ਦਾਦ ਹੋ ਜਾਂਦਾ ਖਾਲਸਾ ਜੀ, ਐਵੇਂ ਦਾ ਛੋਟਾ ਜਿਹਾ ਚਟਾਕ ਹੋਇਆ। ਉਹਨੇ ਮੈਡੀਸਨ ਵਗੈਰਾ ਲਈ ਤੇ ਉੱਥੇ ਹੌਲੀ ਹੌਲੀ ਖਾਰਸ਼ ਹੋਣੀ ਸ਼ੁਰੂ ਹੋ ਗਈ। ਕਹਿੰਦੇ ਖਾਰਸ਼ ਹੁੰਦੀ ਗਈ, ਫਿਰ ਮਹੀਨੇ ਦੋਵਾਂ ਮਹੀਨਿਆਂ ਵਿੱਚ ਉਹਨੇ ਮੈਡੀਸਨ ਲਈ, ਹੋਰ ਕਈ ਕੋਈ ਟਰੀਟਮੈਂਟ ਕਰਾਇਆ, ਪਰ ਕੋਈ ਫਰਕ ਨਹੀਂ ਪਿਆ। ਤੇ ਉਹ ਜਿਹੜਾ ਸੀਗਾ ਉਹ ਦਾਗ ਜਿਹਾ ਉਹ ਵੱਧਦਾ ਗਿਆ, ਤੇ ਜਿੱਦਾਂ ਜਿੱਦਾਂ ਵੱਧਦਾ ਗਿਆ ਇੰਨਾ ਕੁ ਜ਼ਿਆਦਾ ਕਹਿੰਦਾ ਉੱਥੇ ਖਾਰਸ਼ ਹੁੰਦੀ ਸੀ ਵੀ ਉਹ ਖੂਨ ਕੱਢ ਲੈਂਦਾ ਸੀ ਖੁਰਕ ਖੁਰਕ ਕੇ ਉੱਥੋਂ, ਇੰਨੀ ਉਹਨੂੰ ਖਾਰਸ਼ ਹੁੰਦੀ ਸੀ। ਤੇ ਕਹਿੰਦੇ ਉਸ ਤੋਂ ਬਾਅਦ ਸਾਨੂੰ ਵੀ ਉਹਨੇ ਦੱਸਿਆ, ਸਾਨੂੰ ਮਿਲਣੋਂ ਗਿਲਣੋਂ ਹਟ ਗਿਆ। ਤੇ ਉਹ ਉਹਦੇ ਜਿੱਦਾਂ ਉੱਧਰਲੇ ਲੋਕਾਂ ਦਾ ਥੋੜ੍ਹਾ ਸੁਭਾਅ ਖਾਲਸਾ ਜੀ ਹੋਰ ਤਰ੍ਹਾਂ ਦਾ ਹੁੰਦਾ ਕਿ ਜਦੋਂ ਉਹਨਾਂ ਨੂੰ ਉਹ ਬਿਮਾਰ ਹੁੰਦੇ ਆ ਤਾਂ ਉਹ ਕਿਸੇ ਦੇ ਲਾਗੇ ਨਹੀਂ ਜਾਂਦੇ।
ਵੀ ਉਹ ਸੋਚਦੇ ਆ ਵੀ ਕਿਸੇ ਦੂਜੇ ਨੂੰ ਨਾ ਹੋਵੇ। ਕਹਿੰਦਾ ਸਾਨੂੰ ਮਿਲਣੋਂ ਗਿਲਣੋਂ ਹਟ ਗਿਆ। ਕਹਿੰਦੇ ਉਸ ਤੋਂ ਬਾਅਦ ਅਸੀਂ ਚਲੋ ਮਹਾਰਾਜ ਦੀ ਕਿਰਪਾ ਸਦਕਾ ਮੈਂ ਬਾਣੀ ਪੜ੍ਹਦਾ ਸੀ, ਮੈਨੂੰ ਇੱਕ ਦਿਨ ਫਿਰ ਉਹ ਮਿਲਿਆ ਤੇ ਜਦੋਂ ਮੈਂ ਕਿਹਾ ਮੈਨੂੰ ਵਿਖਾ ਤਾਂ ਸਹੀ। ਜਦੋਂ ਮੈਂ ਦੇਖਿਆ ਤੇ ਕਹਿੰਦੇ ਇੱਦਾਂ ਦੀ ਹਾਲਤ ਹੋਈ ਵੀ ਜਿੱਦਾਂ ਮਾਸ ਗਲ ਗਿਆ ਹੁੰਦਾ ਨਾ ਵੱਖੀ ਤੋਂ, ਇੱਦਾਂ ਹੋਇਆ ਹੋਇਆ ਤੇ ਵਿਚਾਰਾ ਬਹੁਤ ਜ਼ਿਆਦਾ ਤੰਗ, ਖੁਰਕ ਖੁਰਕ ਕੇ ਉਹਨੇ ਖੂਨ ਕੱਢਿਆ ਹੋਇਆ। ਤੇ ਕਹਿੰਦਾ ਵੀ ਮੈਂ ਉਹ ਡਾਕਟਰਾਂ ਨੇ ਉੱਥੇ ਪੱਟੀਆਂ ਲਾ ਦਿੱਤੀਆਂ ਸੀ, ਉਹਦੇ ਨਾਲ ਮਾਸ ਹੋਰ ਪੱਟਿਆ ਗਿਆ, ਬਹੁਤ ਤੰਗ। ਤੇ ਕਹਿੰਦਾ ਮੈਂ ਨਾ ਉਹਨੂੰ ਕਿਹਾ ਵੀ ਕੋਈ ਨਹੀਂ, ਮੇਰੇ ਮਨ ਵਿੱਚ ਆਈ ਵੀ ਮੈਂ ਇਹਦੇ ਨਾਂ ਦਾ ਕਿਉਂ ਨਾ ਪਾਠ ਕਰਾਵਾਂ ਜਾਂ ਪਾਠ ਕਰਾਂ, ਵੀ ਮੇਰਾ ਮਿੱਤਰ ਆ ਵੀ ਠੀਕ ਹੋ ਜਾਊਗਾ, ਵੀ ਸਤਿਗੁਰੂ ਮਿਹਰ ਕਰਨਗੇ। ਤੇ ਖਾਲਸਾ ਜੀ ਉਹ ਵੀਰ ਕਹਿੰਦਾ ਵੀ ਸਾਨੂੰ ਤੇ ਪਹਿਲਾਂ ਹੀ ਪਤਾ ਸੀ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਵੀ ਇੱਦਾਂ ਜਾਈਦਾ, ਘਿਓ ਪਾਈਦਾ ਜਾਂ ਹੋਰ। ਕਹਿੰਦਾ ਅਸੀਂ ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨ 'ਤੇ, ਕਹਿੰਦਾ ਮੈਂ ਆਪਣੇ ਉਸ ਮਿੱਤਰ ਦੇ ਨਾਂ ਦੀ ਨਾ ਸ਼ਹੀਦੀ ਦੇਗ ਕਰਵਾਈ। ਇਹ ਖਾਲਸਾ ਜੀ ਕੁਝ 7-8 ਮਹੀਨੇ ਪਹਿਲਾਂ ਦੀ ਗੱਲ ਦੱਸਦੇ ਆ ਉਹ। ਕਹਿੰਦੇ ਸ਼ਹੀਦੀ ਦੇਗ ਕਰਵਾਈ ਤੇ ਮਹਾਰਾਜ ਦੀ ਕਿਰਪਾ ਸਦਕਾ ਨਾ ਵੀ ਮੇਰੇ ਮਨ ਵਿੱਚ ਆਇਆ ਵੀ ਕਿਉਂ ਨਾ ਮੈਂ ਇਹਨੂੰ ਘਿਓ ਦੇਵਾਂ ਜਿਹੜਾ ਮੇਰੇ ਕੋਲ ਪਿਆ। ਕਹਿੰਦਾ ਮੈਂ ਉਹਨੂੰ ਕਿਹਾ ਵੀ ਮੇਰੇ ਕੋਲ ਤੂੰ ਆਈਂ ਤੇ ਆਏ ਠੀਕ ਹੋ ਜਾਣਾ, ਤੂੰ ਫਿਕਰ ਨਾ ਕਰੀਂ। ਕਹਿੰਦੇ ਮੇਰੇ ਕੋਲ ਆਇਆ, ਜਦੋਂ ਮੈਂ ਉਹਨੂੰ ਦੱਸਿਆ ਵੀ ਆਹ ਇੱਥੇ ਲਾ, ਤੇ ਉਹ ਮੈਨੂੰ ਕਹਿਣ ਲੱਗਾ ਵੀ ਨਹੀਂ, ਮੈਨੂੰ ਇਨਫੈਕਸ਼ਨ ਹੋ ਜੂਗੀ, ਇੱਦਾਂ ਹੋ ਜੂਗਾ, ਉੱਦਾਂ ਹੋ ਜੂਗਾ, ਵੀ ਮੈਂ ਨਹੀਂ ਲਾਉਣਾ, ਵੀ ਇਹ ਕੀ ਚੀਜ਼ ਆ, ਮੈਂ ਤਾਂ ਦਵਾਈਆਂ ਨਾਲ ਠੀਕ ਨਹੀਂ ਹੁੰਦਾ, ਵੀ ਇਹ ਮੈਨੂੰ ਕਿੱਦਾਂ ਚੀਜ਼ ਠੀਕ ਕਰ ਦੂਗੀ। ਕਹਿੰਦਾ ਵੀ ਮੈਂ ਉਹਨੂੰ ਕਿਹਾ ਵੀ ਤੂੰ ਭਰੋਸਾ ਰੱਖ ਮੇਰੇ 'ਤੇ। ਕਹਿੰਦਾ ਉਹ ਸਾਡਾ ਮਿੱਤਰ ਸੀ, ਉਹਨੇ ਸਾਡੇ 'ਤੇ ਭਰੋਸਾ ਕੀਤਾ। ਤੇ ਬੜੀ ਮਹਾਰਾਜ ਦੀ ਕਿਰਪਾ ਸਦਕਾ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਬਾਬਾ ਜੀ ਮਹਾਰਾਜ ਕਿਰਪਾ ਕਰੋ, ਜਿਵੇਂ ਮੇਰੇ ਤੁਸੀਂ ਦੁੱਖ ਦੂਰ ਕਰਦੇ ਆ, ਮੈਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਮੈਂ ਘਿਓ ਲਾਉਣਾ ਤੁਹਾਡੀ ਜੋਤ ਦਾ, ਸ਼ਹੀਦੋ ਸਿੰਘੋ ਕਿਰਪਾ ਕਰੋ, ਮੈਂ ਇੱਕ ਮੇਰਾ ਮਿੱਤਰ ਹੈ ਤੇ ਹੈ ਮਹਾਰਾਜ ਇੱਥੋਂ ਦਾ ਵਿਦੇਸ਼ੀ, ਤੇ ਜੇ ਮਹਾਰਾਜ ਕਿਰਪਾ ਕਰੋ ਇਹਦਾ ਰੋਗ ਵੀ ਕੱਟ ਦਿਓ ਜੇ ਕੋਈ ਇਹਨੂੰ ਮੁਸ਼ਕਲ ਹੈ। ਕਹਿੰਦਾ ਵੀ ਮੈਂ ਨਾ ਉਹਦੇ ਘਿਓ ਆਪ ਲਾਇਆ ਆਪਣੇ ਹੱਥਾਂ ਨਾਲ, ਜੋਤ ਦਾ ਘਿਓ ਹੱਥ 'ਤੇ ਪਾ ਕੇ, ਕਿਉਂਕਿ ਹੁਣ ਜੂਠਾ ਹੱਥ ਫੇਰ ਨਹੀਂ ਸੀ ਲਾਉਣਾ, ਜਿੰਨੀ ਕੁ ਲੋੜ ਸੀ ਓਨਾ ਹੱਥ 'ਤੇ ਪਾ ਕੇ ਤੇ ਮੈਂ ਉਹਨੇ ਜਾ ਕੇ ਉਹਦੇ ਆਸੇ-ਪਾਸੇ ਜਿਹੜਾ ਘੇਰਾ ਬਣਿਆ ਸੀ ਉਹਦੇ ਸਾਰੇ ਲਾਇਆ। ਜਦੋਂ ਲਾਇਆ ਤੇ ਉਹਨੂੰ ਸਾੜ ਪਿਆ ਬਹੁਤ ਜ਼ਿਆਦਾ, ਜਿੱਦਾਂ ਬਹੁਤ ਜ਼ਿਆਦਾ ਸਾੜ ਪੈਂਦਾ ਇੱਦਾਂ, ਉਹ ਕਵੇ ਹਵਾ ਦੇਵੇ ਵੀ ਮੈਨੂੰ ਬਹੁਤ ਜ਼ਿਆਦਾ ਤੰਗ ਇਹਨੇ ਕਰਤਾ। ਕਹਿੰਦੇ ਮੈਂ ਉਹਨੂੰ ਕਿਹਾ ਵੀ ਕੋਈ ਨਹੀਂ ਫਿਕਰ ਨਾ ਕਰ। ਕਹਿੰਦਾ ਮੈਂ ਉਹਨੂੰ ਕਹਾਂ ਵੀ ਤੂੰ ਕਹਿ ਬਾਬਾ ਦੀਪ ਸਿੰਘ, ਧੰਨ ਬਾਬਾ ਦੀਪ ਸਿੰਘ ਕਹਿ, ਉਹ ਕਵੇ ਨਾ, ਉਹਦੇ ਕੋਲ ਕਹਿ, ਉਹਨੂੰ ਕਹਿ ਨਾ ਹੋਵੇ। ਕਹਿੰਦੇ ਵੀ ਮੈਂ ਫੇਰ ਅਰਦਾਸ ਕੀਤੀ ਮਹਾਰਾਜ ਦੇ ਚਰਨਾਂ ਵਿੱਚ, ਮਹਾਰਾਜ ਜੀ ਸਾਡਾ ਮਿੱਤਰ ਹੈ, ਠੀਕ ਹੋ ਜਾਵੇ। ਕਹਿੰਦਾ ਵੀ ਉਸ ਤੋਂ ਬਾਅਦ ਘੰਟਾ ਕੁ ਸਾਡੇ ਕੋਲ ਰੁਕਿਆ, ਉਹ ਜਲਣ ਜਿਹੜੀ ਠੀਕ ਹੋ ਗਈ, ਬਾਅਦ ਵਿੱਚ ਘਰੇ ਚਲਾ ਗਿਆ। ਜਿਸ ਦਿਨ ਘਰੇ ਗਿਆ ਤੇ ਉਹਨੇ ਅਗਲੇ ਦਿਨ ਮੈਨੂੰ ਕਾਲ ਕੀਤੀ, ਮੈਨੂੰ ਕਹਿੰਦਾ ਵੀ ਇਹਦਾ ਨਾਂ ਜਸਪਿੰਦਰ ਹੈ ਮੁੰਡੇ ਦਾ ਜਿਹੜਾ ਖਾਲਸਾ ਜੀ ਹੱਡ ਬੀਤੀ ਸੁਣਾਉਂਦਾ। ਤੇ ਮੈਨੂੰ ਉਹ ਕਹਿੰਦਾ ਵੀ ਜਸਪਿੰਦਰ ਵੀ ਅੱਜ ਆਹ ਰਾਤ ਜਿਹੜੀ ਤੂੰ ਮੇਰੇ ਕੀ ਲਾਇਆ ਕੱਲ੍ਹ, ਵੀ ਉਹ ਕੀ ਚੀਜ਼ ਸੀਗੀ, ਕੋਈ ਮੈਡੀਸਨ ਸੀਗੀ, ਕੀ ਸੀਗਾ, ਮੈਨੂੰ ਦੱਸ, ਮੈਨੂੰ ਉਹ ਹੋਰ ਚਾਹੀਦੀ ਆ। ਤੇ ਕਹਿੰਦਾ ਮੈਂ ਉਹਨੂੰ ਪੁੱਛਿਆ ਵੀ ਕੀ ਹੋਇਆ, ਕਹਿੰਦਾ ਤੂੰ ਮੇਰੇ ਉਹ ਲਾਇਆ, ਮੇਰੇ ਉਦੋਂ ਜਲਨ ਹੋਈ ਪਰ ਸਾਰੀ ਰਾਤ ਮੇਰੇ ਖਾਰਸ਼ ਨਹੀਂ ਹੋਈ।
ਕਹਿੰਦਾ ਅੱਗੇ ਮੈਂ ਰਾਤ ਨੂੰ ਉੱਠ ਉੱਠ ਕੇ ਖੁਰਕਦਾ ਆ, ਪਰ ਮੇਰੇ ਖਾਰਸ਼ ਨਹੀਂ ਹੋਈ, ਤੇ ਉਹ ਕੀ ਚੀਜ਼ ਆ ਮੈਨੂੰ ਦੇ। ਕਹਿੰਦਾ ਵੀ ਮੈਨੂੰ ਬੜਾ ਮੈਂ ਮਨ ਦੇ ਅੰਦਰ ਸ਼ੁਕਰਾਨਾ ਬਾਬਾ ਦੀਪ ਸਿੰਘ ਸਾਹਿਬ ਦਾ ਕੀਤਾ। ਕਹਿੰਦੇ ਵੀ ਮੈਂ ਫਿਰ ਅਰਦਾਸ ਬੇਨਤੀ ਮਹਾਰਾਜ ਦੇ ਚਰਨਾਂ ਵਿੱਚ ਕੀਤੀ, ਮਹਾਰਾਜ ਤੁਸੀਂ ਲਾਜ ਰੱਖੀ। ਫਿਰ ਕਹਿੰਦਾ ਮੈਂ ਕੀ ਕੀਤਾ, ਉਹਦੇ ਵਿੱਚ ਘਿਓ ਹੋਰ ਪਾ ਲਿਆ, ਅਸੀਂ ਬਾਜ਼ਾਰੋਂ ਲਿਆ ਕੇ ਹੋਰ ਘਿਓ ਪਾ ਕੇ ਵਧਾ ਲਿਆ, ਤੇ ਉਹ ਜਿਹੜਾ ਘਿਓ ਸੀਗਾ ਉਹ ਵਾਹਵਾ ਉਹਨੂੰ ਮੈਂ ਕੌਲੀ ਦੇ ਵਿੱਚ ਪਾ ਕੇ ਦਿੱਤਾ ਵੀ ਤੂੰ ਆਹ ਰੋਜ਼ ਜਿਹੜਾ ਨਾ ਇਹ ਇੱਥੇ ਲਾਇਆ ਕਰਨਾ। ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ ਸੱਚ ਜਾਣਿਓ, ਉਹ ਵੀਰ ਕਹਿੰਦਾ ਕਿ ਕੁਝ 4-5 ਦਿਨਾਂ ਦੇ ਵਿੱਚ ਵਿੱਚ ਉਹ ਜਿਹੜਾ ਜ਼ਖਮ ਸੀ ਨਾ, ਉਹ ਗੋਲਾ ਬਣਿਆ ਹੋਇਆ ਸੀ, ਉਹ ਸੁੱਕਣ ਲੱਗ ਪਿਆ ਉਹਦਾ, ਉਹ ਤੇ ਛਿੱਕੜ ਆਉਣਾ ਸ਼ੁਰੂ ਹੋ ਗਿਆ। ਤੇ ਉਹ ਇੰਨਾ ਕੁ ਖੁਸ਼ ਸਾਨੂੰ ਮਿਲਦਾ ਗਿਲਦਾ, ਉਹ ਬਹੁਤ ਉਹਨੇ ਪ੍ਰੇਮ ਨਾਲ ਆ ਕੇ ਮੈਨੂੰ ਮਿਲਿਆ ਵੀ ਮੇਰੀ ਖਾਰਸ਼ ਹਟ ਗਈ, ਮੈਂ ਤਾਂ ਬਹੁਤ ਤੜਫਦਾ ਸੀ ਇੱਥੇ ਕੀ ਹੋ ਗਿਆ। ਤੇ ਖਾਲਸਾ ਜੀ ਉਹ ਖਾਰਸ਼ ਦੇ ਨਾਲ ਉਹ ਵੀਰ ਨੂੰ ਬੁਖਾਰ ਚੜ੍ਹ ਜਾਂਦਾ ਸੀ, ਉਹ ਗੋਰੇ ਨੂੰ ਫੀਵਰ ਹੋ ਜਾਂਦਾ ਸੀ ਬਹੁਤ ਜ਼ਿਆਦਾ। ਕੋਈ ਇਹੋ ਜਿਹੀ ਖੇਡ ਵਰਤੀ। ਇਹ ਖਾਲਸਾ ਜੀ ਆਦਿ ਬਿਆਦ ਉਪਾਦ ਤਿੰਨ ਤਰ੍ਹਾਂ ਦੇ ਤਾਪ ਨੇ। ਇਹ ਤਿੰਨਾਂ ਤਾਪਾਂ ਵਿੱਚੋਂ ਕਿਹੜਾ ਬੰਦੇ ਦੇ ਸਿਰ ਤੇ ਆ ਜਾਂਦਾ ਪਤਾ ਨਹੀਂ ਲੱਗਦਾ, ਇਹਦੀ ਸਮਝ ਨਹੀਂ ਆਉਂਦੀ ਵੀ ਇਹ ਕਿਹੜੀ ਖੇਡ ਹੁੰਦੀ ਆ। ਕੋਈ ਮਹਾਰਾਜ ਕਲਾ ਵਰਤਾਉਂਦੇ ਆ, ਕੋਈ ਪਿਛਲੇ ਜਨਮਾਂ ਕਰਮਾਂ ਦਾ ਹੁੰਦਾ। ਤੇ ਇਸ ਕਰਕੇ ਉਹ ਵੀਰ ਕਹਿੰਦੇ ਬਿਲਕੁਲ ਗੋਰਾ ਜਿਹੜਾ ਬਿਲਕੁਲ ਠੀਕ ਹੋ ਗਿਆ। ਫਿਰ ਉਹ ਸਾਡੇ ਕੋਲ ਆ ਕੇ ਕਵੇ ਵੀ ਮੈਨੂੰ ਦੱਸੋ ਇਹ ਕੀ ਆ। ਕਹਿੰਦਾ ਫਿਰ ਮੈਨੂੰ ਜਿੰਨੀ ਕੁ ਨੌਲੇਜ ਸੀ, ਕਹਿੰਦਾ ਉਸ ਪ੍ਰਥਾਏ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਜੀਵਨ ਬਾਰੇ ਹੋਰ ਸਾਰੀਆਂ ਗੱਲਾਂ ਉਹਨੂੰ ਦੱਸੀਆਂ ਵੀ ਇਹ ਉੱਥੇ ਜੋਤ ਜਗਦੀ ਆ, ਤੇ ਉਹਨੂੰ ਸਾਰਾ ਕੁਝ ਦੱਸਿਆ। ਤੇ ਉਹ ਕਹਿੰਦਾ ਮੈਂ ਵੇਖਣਾ ਆ, ਵੀ ਮੈਂ ਵੇਖਣਾ ਚਾਹੁੰਦਾ। ਤੇ ਵੀਰ ਨੇ ਦੱਸਣਾ ਕੀਤਾ ਵੀ ਐਰਕਾਂ ਅਸੀਂ ਆਉਣਾ ਆ, ਸ਼ਾਇਦ ਅਕਤੂਬਰ ਵਿੱਚ ਜਾਂ ਸਤੰਬਰ ਅਕਤੂਬਰ ਦੇ ਵਿੱਚ ਆਵਾਂਗੇ, ਉਦੋਂ ਉਹਨੂੰ ਉੱਥੇ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਦੇ, ਬਾਬਾ ਅਨੋਖ ਸਿੰਘ ਸਾਹਿਬ ਦੇ ਸਥਾਨ ਦੇ ਦਰਸ਼ਨ ਕਰਾ ਕੇ ਜਾਣਾ। ਤੇ ਐਡੀ ਕਿਰਪਾ ਖਾਲਸਾ ਜੀ ਉਹ ਗੋਰੇ ਤੇ ਹੋਈ, ਉਹਦਾ ਰੋਗ ਠੀਕ ਹੋ ਗਿਆ। ਜਿਹੜੀ ਉਹ ਖਾਰਸ਼ ਦਾਦ ਬਣਿਆ ਹੋਇਆ ਸੀ, ਜ਼ਖਮ ਬਣਿਆ ਹੋਇਆ ਸੀ, ਉਹ ਸ਼ਹੀਦਾਂ ਸਿੰਘਾਂ ਦੇ ਦਰ ਦੀ ਜੋਤ ਦੇ ਘਿਓ ਨੇ ਖਾਲਸਾ ਜੀ ਠੀਕ ਕਰ ਦਿੱਤਾ। ਹੁਣ ਵੇਖੋ ਕਈਆਂ ਦੇ ਅੰਦਰ ਤੇ ਸ਼ਰਧਾ, ਆਪਾਂ ਗੱਲ ਕਰਦੇ ਹਾਂ ਕਿ ਆਪਣੇ ਜਿਹੜੇ ਮਨੁੱਖ ਆ ਜਿਨ੍ਹਾਂ ਦਾ ਤੇ ਖਾਲਸਾ ਜੀ ਇਹ ਘਰ ਹੈ, ਉਹਨਾਂ ਨੂੰ ਸ਼ਰਧਾ ਦੀ ਬਹੁਤ ਲੋੜ ਹੈ। ਤੇ ਜਿਹੜੇ ਖਾਲਸਾ ਜੀ ਹੁਣ ਗੋਰੇ ਨੂੰ ਤੇ ਕੋਈ ਨੌਲੇਜ ਨਹੀਂ ਸੀ, ਪਰ ਬਾਬਾ ਦੀਪ ਸਿੰਘ ਸਾਹਿਬ ਦੇ ਦਰ ਵਿੱਚ ਬੜੀ ਕਲਾ ਹੈ। ਬਾਬਾ ਦੀਪ ਸਿੰਘ ਸਾਹਿਬ, ਬਾਬਾ ਅਨੋਖ ਸਿੰਘ ਸਾਹਿਬ ਵੱਡੀਆਂ ਸ਼ਕਤੀਆਂ ਹਨ ਖਾਲਸਾ ਜੀ। ਜਿਹੜਾ ਕੋਈ ਨਿਵ ਕੇ ਇਹਨਾਂ ਦੇ ਦਰ ਆਉਂਦਾ ਉਹਨਾਂ ਨੂੰ ਜ਼ਰੂਰ ਕੁਛ ਨਾ ਕੁਛ ਮਿਲਦਾ। ਹੁਣ ਉਹ ਗੋਰੇ ਨੂੰ ਕਿਸੇ ਪ੍ਰਕਾਰ ਦੀ ਕੋਈ ਨੌਲੇਜ ਨਹੀਂ ਸੀ, ਪਰ ਉਹਦੇ ਅੰਦਰ ਖਾਲਸਾ ਜੀ ਕੋਈ ਭਰਮ ਨਹੀਂ ਸੀ। ਉਹਨੇ ਆਪਣੇ ਮਿੱਤਰ ਤੇ ਯਕੀਨ ਕੀਤਾ ਤੇ ਬਾਬਾ ਦੀਪ ਸਿੰਘ ਸਾਹਿਬ ਨੇ ਉਹ ਮਿੱਤਰ ਦੀ ਅਰਦਾਸ ਸੁਣ ਕੇ ਉਹਦੇ ਕਾਰਜ ਸਫਲੇ ਕੀਤੇ। ਸੋ ਸਤਿਗੁਰਾਂ ਦੀ ਮਿਹਰਾਂ ਨਾਲ ਖਾਲਸਾ ਜੀ ਉਹ ਬਿਲਕੁਲ ਤੰਦਰੁਸਤ, ਬਿਲਕੁਲ ਠੀਕ ਹੋ ਗਿਆ। ਤੇ ਆਪਾਂ ਕੀ ਕਰਦੇ ਹਾਂ, ਆਪਾਂ ਨੂੰ ਆਪਣੇ ਘਰ ਤੇ ਭਰੋਸਾ ਨਹੀਂ, ਆਪਾਂ ਕਿਸੇ ਕੋਲ ਕੀ ਜਾਣਾ, ਆਪਾਂ ਥਾਂ ਥਾਂ ਦੇ ਪੁਜਾਰੀ ਹਾਂ। ਖਾਲਸਾ ਜੀ ਥਾਂ ਥਾਂ ਤੇ ਜਾ ਕੇ ਮੱਥਾ ਸਿੱਟਣ ਵਾਲਾ, ਮਹਾਰਾਜ ਕਹਿੰਦੇ ਕੂਕਰ ਵੀ ਜਿਹੜਾ ਕਿਸੇ ਨੇ ਰੱਖਿਆ ਹੋਵੇ, ਪਾਲਿਆ ਹੋਵੇ ਨਾ ਘਰੇ, ਉਹ ਵੀ ਲੋਕਾਂ ਦੇ ਬੂਹਿਆਂ ਅਗਾੜੀ ਜਾ ਕੇ ਟੁੱਕ ਨਹੀਂ ਮੰਗਦਾ। ਤੇ ਆਪਾਂ ਤੇ ਇਨਸਾਨ ਹਾਂ, ਆਪਾਂ ਨੂੰ ਖਾਲਸਾ ਜੀ ਜਿਹੜਾ ਕੋਈ ਕਹਿੰਦਾ ਇੱਥੋਂ ਨਹੀਂ ਮਿਲਿਆ ਚਲੋ ਉੱਥੇ ਚੱਲ ਜਾਓ, ਉੱਥੋਂ ਨਹੀਂ ਮਿਲਿਆ ਚਲੋ ਉੱਥੇ ਚੱਲ ਜਾਓ। ਅੱਛਾ ਇੱਕ ਚੰਡੀ ਦਾ ਪਾਠ ਕਰਾਇਆ ਜੀ, ਸਾਡਾ ਤੇ ਕਾਰਜ ਨਹੀਂ ਬਣਿਆ, ਚਲੋ ਹੁਣ ਕੋਈ ਨਹੀਂ, ਨਹੀਂ ਬਣਿਆ ਤੇ ਫਿਰ ਕੀ ਹੋ ਗਿਆ, ਹੋਰ ਕਿਤੇ ਚੱਲ ਜਾਂਦੇ। ਕਿਸੇ ਨੇ ਦੱਸਿਆ ਸੀ ਫਲਾਣੇ ਬਾਬੇ ਕੋਲ ਪੁੱਛੋ, ਉੱਥੇ ਚੱਲ ਗਏ। ਫਲਾਣੇ ਬਾਬੇ ਨੇ ਕਹਿ ਤਾ ਨਹੀਂ ਜੀ ਨਹੀਂ, ਤੁਸੀਂ ਚੰਡੀ ਦਾ ਜਾਪ ਕਿਉਂ ਕਰਾਉਣਾ ਸੀ ਜੀ, ਇਹ ਤੇ ਬਹੁਤ ਗਲਤ ਹੋ ਗਿਆ, ਤੁਹਾਡੇ ਚੰਡੀ ਦੇ ਜਾਪ ਕਰਕੇ ਇਦਾਂ ਹੋਇਆ। ਖਾਲਸਾ ਜੀ ਸਤਿਗੁਰੂ ਕਲਗੀਧਰ ਮਹਾਰਾਜ ਦੀ ਬਾਣੀ ਸੁੱਖ ਦੇਣ ਵਾਸਤੇ ਆਈ ਹੈ, ਤੇ ਸੁੱਖ ਦੇ ਰਹੀ ਹੈ ਤੇ ਸੁੱਖ ਹੀ ਦਿੰਦੀ ਰਵੇਗੀ। ਇਹ ਬਾਣੀ ਨਾਲ ਕਦੇ ਕਿਸੇ ਨੂੰ ਵਿਘਨ ਪ੍ਰਾਪਤ ਨਹੀਂ ਹੋਏ, ਦੁੱਖ ਪ੍ਰਾਪਤ ਨਹੀਂ ਹੋਏ। ਹਾਂ, ਇਹ ਹੋ ਸਕਦਾ ਖਾਲਸਾ ਜੀ ਕਿ ਇੱਕ ਜਾਪ ਨਾਲ ਕਾਰਜ ਨਾ ਬਣੇ, ਫਿਰ ਕਰਾ ਲਓ, ਪਰ ਖਾਲਸਾ ਜੀ ਆਪਾਂ ਪੁੱਠਿਆਂ ਕੰਮਾਂ ਦੇ ਵਿੱਚ ਪੈਸੇ ਲਾਉਣ ਵਾਲੇ ਹਾਂ, ਚੰਗੇ ਪਾਸੇ ਪੈਸੇ ਲਾਉਣ ਨੂੰ ਚਿੱਤ ਕਿਸੇ ਦਾ ਨਹੀਂ ਕਰਦਾ। ਜੇ ਪੈਸੇ ਲਾ ਕੇ ਸਤਿਗੁਰਾਂ ਦੀ ਬਾਣੀ ਦਾ ਜਾਪ ਕਰਵਾਇਆ ਏ, ਜੇ ਆਸ ਨਹੀਂ ਪੂਰੀ ਹੋਈ ਤੇ ਉਹ ਬਾਣੀ ਨੇ ਤੁਹਾਡਾ ਕੁਛ ਨਾ ਕੁਛ ਤੇ ਸੁਧਾਰ ਕੀਤਾ ਹੀ ਹੋਵੇਗਾ, ਕੋਈ ਲੋਕ ਪਰਲੋਕ ਵਿੱਚ ਤੁਹਾਡੀ ਰੱਖਿਅਕ ਬਣੇਗੀ। ਸੋ ਮਹਾਰਾਜ ਕਿਰਪਾ ਕਰਨ ਸਾਨੂੰ ਸੁਮੱਤ ਆ ਜਾਵੇ, ਮਹਾਰਾਜ ਕਿਰਪਾ ਕਰਕੇ ਮਿਹਰਾਂ ਕਰਨ, ਸਾਨੂੰ ਬਖਸ਼ ਲੈਣ। ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।